ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਸੁਣਨ ਵਾਲੀ ਹੈ, ਗੱਲ ਕਰਾਂਗੇ ਸਿਮਰਨਜੀਤ ਸਿੰਘ ਮਾਨ ਦੇ ਪਿਛੋਕੜ ਦੇ ਬਾਰੇ। ਇਹਨਾਂ ਕੋਲੇ ਕਿੱਦਾਂ ਜ਼ਮੀਨਾਂ ਆਈਆਂ ਔਰ ਇਹਨਾਂ ਦਾ ਪਿਛੋਕੜ ਕੀ ਹੈ, ਕੌਣ ਨੇ ਇਹਦੇ ਪੁਰਖੇ ਕੌਣ ਸਨ। ਸਾਰੀ ਵੀਡੀਓ ਬੜੀ ਦਿਲਚਸਪ ਹੈ ਔਰ ਇੱਕ ਅਨੋਖੀ ਜਾਣਕਾਰੀ ਦੇਵਾਂਗੇ ਤੁਹਾਨੂੰ ਜੋ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀ ਹੋਣੀ। ਔਰ ਇਹ ਸਾਰੀ ਗੱਲਬਾਤ ਉਹਨਾਂ ਦੀ ਬੇਟੀ ਖੁਦ ਦੱਸ ਰਹੀ ਹੈ, ਪਵਿੱਤ ਕੌਰ। ਤਾਂ ਦੋਸਤੋ ਸ਼ੁਰੂ ਕਰਦੇ ਹਾਂ ਵੀਡੀਓ। ਵੀਡੀਓ ਸਾਰੀ ਸੁਣਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ, ਔਰ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਬਹੁਤਾ ਚਿਰ ਨਹੀਂ ਹੋਇਆ, ਇੱਕ ਵੱਡੇ ਤੜਕੇ ਇੱਕ ਸਰਦਾਰ ਹਰੇ ਚੁਫੇਰੇ ਵਿੱਚੋਂ ਇੱਕ ਚਿੱਟੇ ਧੱਬੇ ਵਾਂਗ ਆਪਣੀਆਂ ਜ਼ਮੀਨਾਂ ਵਿੱਚੋਂ ਦੀ ਘੋੜੇ ਤੇ ਸਰਪਟ ਜਾ ਰਹੇ ਸਨ। ਉਹਨਾਂ ਦਾ ਜੈਲਦਾਰ, ਸਥਾਨਕ ਇਲਾਕੇ ਦਾ ਸਿੰਚਾਈ ਪ੍ਰਬੰਧਕ ਤੇ ਉਹਨਾਂ ਦਾ ਅਸਤਬਲ ਪ੍ਰਬੰਧਕ ਆਪਣੀ ਚਾਲ ਉਹਨਾਂ ਨਾਲ ਰਲਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੂੰ ਦੇਰ ਹੋ ਰਹੀ ਸੀ। ਰੇਲ ਗੱਡੀ ਨਰੰਗਵਾਲ ਸਟੇਸ਼ਨ ਤੇ ਰੋਕੀ ਹੋਈ ਸੀ ਤੇ ਉਹਨਾਂ ਨੂੰ ਸ਼ਾਹਦਰਾ ਲੈ ਜਾਣ ਲਈ ਉਡੀਕ ਰਹੀ ਸੀ, ਜਿੱਥੇ ਉਹਨਾਂ ਨੇ ਕਚਹਿਰੀ ਲਾਉਣੀ ਸੀ। ਜਿੱਥੋਂ ਤੱਕ ਨਜ਼ਰ ਜਾਂਦੀ ਸੀ ਚਾਰੇ ਪਾਸੇ ਉਹਨਾਂ ਦੀਆਂ ਹੀ ਜ਼ਮੀਨਾਂ ਸਨ। ਜਦੋਂ ਉਹ ਨਿੱਕੇ ਨਿੰਦਰਾਏ ਸਟੇਸ਼ਨ ਤੇ ਪਹੁੰਚੇ, ਉਹਨਾਂ ਨੇ ਆਪਣੇ ਘੋੜੇ ਨੂੰ ਪਹੀਏ ਪਾ ਲਿਆ ਪਹੀ ਤੇ ਤੇ ਐਨ ਰੇਲ ਗੱਡੀ ਤੱਕੇ ਲੈ ਗਏ। ਉਤਰੇ ਤੇ ਛਾਲ ਮਾਰ ਕੇ ਆਪਣੀ ਅਗਲੀ ਸਵਾਰੀ ਤੇ ਚੜ੍ਹ ਗਏ। ਉਹਨਾਂ ਨੇ ਜੈਲਦਾਰ ਕਰਤਾਰ ਸਿੰਘ ਵੱਲੋਂ ਫੜਾਈ ਕਾਲੀ ਅਚਕਨ ਪਹਿਨ ਲਈ ਤੇ ਫੇਰ ਆਪਣਾ ਹੱਥ ਖੜ੍ਹਾ ਕਰਕੇ ਰੇਲ ਗੱਡੀ ਨੂੰ ਤੁਰ ਪੈਣ ਦਾ ਇਸ਼ਾਰਾ ਕੀਤਾ। ਜਦੋਂ ਰੇਲ ਗੱਡੀ ਹੌਲੀ-ਹੌਲੀ ਛੱਕ-ਛੱਕ ਕਰਦੀ ਸਟੇਸ਼ਨ ਤੋਂ ਬਾਹਰ ਨਿਕਲੀ, ਮੇਰੇ ਦਾਦਾ ਜੀ Sardar Bahadur Joginder Singh Mann MBE, member of the British Empire, ਮਾਨਯੋਗ ਫਸਟ ਕਲਾਸ ਮੈਜਿਸਟ੍ਰੇਟ ਨੇ ਆਪਣੀਆਂ ਲੱਤਾਂ ਫੈਲਾਈਆਂ ਤੇ ਸੌਂ ਗਏ। ਉਹ ਹਫ਼ਤੇ ਦੇ ਅਖੀਰ ਵਿੱਚ ਆਪਣੇ ਪਿਤਾ ਵੱਲੋਂ ਬਣਾਈ ਇੱਕ ਬੇਆਰਾਮ ਜਿਹੀ ਕੱਚੀ ਗੜ੍ਹੀ ਵਿੱਚ ਰਹਿ ਕੇ ਹਿਸਾਬ ਕਿਤਾਬ ਤੇ ਆਪਣੀਆਂ ਜ਼ਮੀਨਾਂ ਦੀ ਗੌਰ ਕਰਨ ਗਏ ਸਨ। ਉਹਨਾਂ ਦੀਆਂ ਤਿੰਨ ਮਾਤਾਵਾਂ ਉੱਥੇ ਰਹਿੰਦੀਆਂ ਸਨ, ਹਰੇਕ ਆਪੋ ਆਪਣੇ ਕਮਰਿਆਂ ਦੇ ਸੈੱਟ ਅਤੇ ਵਿਹੜਿਆਂ ਦੇ ਅੰਦਰ। ਕਿਲ੍ਹਾ ਸਰਦਾਰ ਹਰਨਾਮ ਸਿੰਘ ਵਿਖੇ ਹਵੇਲੀ ਜ਼ਮੀਨ ਦੇ ਵੱਡੇ ਆਇਤਾਕਾਰ ਟੁਕੜੇ ਤੇ ਬਣਾਈ ਗਈ ਸੀ ਤੇ ਪਿੰਡ ਇਹਦੇ ਆਲੇ ਦੁਆਲੇ ਵਸਿਆ ਹੋਇਆ ਸੀ। ਦਾਖਲ ਹੋਣ ਲਈ ਇੱਕ ਵੱਡੀ ਸਾਰੀ ਡਿਉਢੀ ਸੀ ਤੇ ਇਹਦੇ ਇੱਕ ਪਾਸੇ ਗੁਰਦੁਆਰਾ ਤੇ ਦੂਜੇ ਪਾਸੇ ਗੈਸਟ ਹਾਊਸ ਸੀ। ਡਿਉਢੀ ਤੋਂ ਅੱਗੇ ਕੁਆਟਰ, ਰਸੋਈਆਂ, ਅਸਤਬਲ, ਗਊਆਂ ਦੇ ਢਾਰੇ ਤੇ ਹੋਰ ਅੰਦਰ ਮੇਰੇ ਪੜਦਾਦਾ ਜੀ ਦੀਆਂ ਪਹਿਲੀਆਂ ਦੋ ਪਤਨੀਆਂ ਤੇ ਉਹਨਾਂ ਦੇ ਪਰਿਵਾਰਾਂ ਲਈ ਕਮਰੇ ਸਨ। ਉੱਪਰਲੀ ਮੰਜ਼ਲ ਤੇ ਦੋ ਬੁਰਜ ਸਨ, ਜਿਨ੍ਹਾਂ ਵਿੱਚੋਂ ਇੱਕ ਬੰਦ ਰਹਿੰਦਾ ਸੀ ਤੇ ਮੇਰੇ ਦਾਦੀ ਜੀ ਦੀ ਵਿਰਲੀ ਆਮਦ ਉੱਤੇ ਹੀ ਖੁੱਲ੍ਹਦਾ ਹੁੰਦਾ ਸੀ, ਤੇ ਇੱਕ ਵਿੱਚ ਮੇਰੇ ਪੜਦਾਦਾ ਜੀ ਦੀ ਚਹੇਤੀ ਪਤਨੀ ਮਾਂ ਜੀ ਰਾਣੀ ਸਾਹਿਬ ਰਹਿੰਦੇ ਸੀ। ਗੜ੍ਹੀ ਦੀਆਂ ਦੀਵਾਰਾਂ ਤੋਂ ਬਾਹਰ ਮੇਰੇ ਪੜਦਾਦਾ ਜੀ ਦਾ ਇੱਕ ਸਕੂਲ, ਹਸਪਤਾਲ, ਡੰਗਰਾਂ ਦਾ ਹਸਪਤਾਲ, ਡਾਕਖਾਨਾ ਤੇ ਪਿੰਡ ਲਈ ਬਣਾਇਆ ਇੱਕ ਬੈਂਕ ਸੀ।
ਮੇਰੇ ਪੜਦਾਦਾ ਜੀ ਦੀ ਦੂਜੀ ਪਤਨੀ ਮੇਰੇ ਦਾਦਾ ਜੀ ਯਾਨੀ ਕਿ ਬਾਪੂ ਜੀ ਦੀ ਮਾਤਾ ਸੀ। ਜਦੋਂ ਉਹਨਾਂ ਦੀ ਪਹਿਲੀ ਪਤਨੀ ਦੇ ਕੋਈ ਸੰਤਾਨ ਨਾ ਹੋਈ ਤਾਂ ਮੇਰੇ ਪੜਦਾਦਾ ਜੀ ਨੇ ਆਪਣੀ ਪਹਿਲੀ ਪਤਨੀ ਦੀ ਛੋਟੀ ਭੈਣ ਨਾਲੇ ਵਿਆਹ ਕਰ ਲਿਆ ਤੇ ਇਸ ਮੇਲ ਤੋਂ ਮੇਰੇ ਦਾਦਾ ਜੀ ਦਾ ਜਨਮ ਹੋਇਆ। ਜਿਸ ਤਰ੍ਹਾਂ ਪਹਿਲੇ ਅਤੇ ਦੂਜੇ ਮਾਂ ਜੀ ਆਪਣੇ ਸਾਂਝੇ ਪੁੱਤਰ ਅਤੇ ਵਾਰਸ ਨਾਲ ਪਿੰਡ ਵਾਲੇ ਘਰ ਵਿੱਚ ਖੁਸ਼ੀ-ਖੁਸ਼ੀ ਰਹਿੰਦੇ ਸਨ। ਫੇਰ ਮੇਰੇ ਪੜਦਾਦਾ ਜੀ ਸਰਦਾਰ ਹਰਨਾਮ ਸਿੰਘ ਨੂੰ ਤੀਜੇ ਮਾਂ ਜੀ, ਜਾਂ ਜਿਵੇਂ ਉਹਨਾਂ ਨੂੰ ਕਿਹਾ ਜਾਂਦਾ ਹੈ ਮਾਂ ਜੀ ਰਾਣੀ ਸਾਹਿਬ ਨਾਲ ਪਿਆਰ ਹੋ ਗਿਆ ਤੇ ਉਹਨਾਂ ਨਾਲ ਵੀ ਉਹਨਾਂ ਨੇ ਵਿਆਹ ਕਰ ਲਿਆ। ਲੋਕ ਕਥਾ ਇਹ ਹੈ ਕਿ ਉਹ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਘਰੋਂ ਘੋੜੇ ਉੱਤੇ ਚੱਕ ਕੇ ਆਪਣੇ ਘਰ ਲੈ ਕੇ ਆਏ ਸਨ। ਮਾਂ ਜੀ ਦੇ ਮਾਪਿਆਂ ਨੂੰ ਬਹੁਤਾ ਅਫਸੋਸ ਨਾ ਹੋਇਆ, ਕਿਉਂ ਜੋ ਵੱਡੇ ਬਾਪੂ ਜੀ ਵੱਡੇ ਧਨਾਢ ਸਨ ਤੇ ਅਮੀਰ ਸਨ, ਉਹਨਾਂ ਦੀ ਸਰਦਾਰੀ ਖੁਦ ਉਹਨਾਂ ਨਾਲੋਂ ਵੱਡੀ ਸੀ। ਮੇਰੇ ਪੜਦਾਦਾ ਜੀ ਤੇ ਮਾਂ ਜੀ ਰਾਣੀ ਸਾਹਿਬ ਦੇ ਇੱਕ ਹੋਰ ਪੁੱਤਰ ਜੋ ਕਿ ਮਰ ਗਿਆ ਤੇ ਇੱਕ ਧੀ ਹੋਏ ਜੋ ਮੇਰੇ ਦਾਦਾ ਜੀ ਦੀ ਮਤਰੇਈ ਭੈਣ ਸੀ। ਸ਼ਹਾਦਰਾ ਜਾਂਦੀ ਰੇਲ ਗੱਡੀ ਤੇ ਢੌਂਕਾ ਲਾਉਂਦੇ ਹੋਏ ਮੇਰੇ ਦਾਦਾ ਜੀ ਵੱਲ ਮੁੜਦੇ ਹੋਏ ਰੇਲ ਗੱਡੀ ਨੂੰ ਹੌਲੀ ਹੁੰਦੇ ਮਹਿਸੂਸ ਕਰਕੇ ਉਹ ਜਾਗ ਪਏ। ਫੌਰਨ ਸੁਚੇਤ ਹੋ ਕੇ ਛੇਤੀ ਨਾਲ ਆਪਣੀਆਂ ਘਸੀਆਂ ਜਿਹੀਆਂ ਬਰੀਚਜ਼ ਅਤੇ ਘੋੜਸਵਾਰੀ ਦੇ ਬੂਟ ਲਾਹੇ ਤੇ ਲਾਹੌਰ ਦੇ ਰੈਨਕਿਨ ਦਾ ਸੀਤਾ ਹੋਇਆ ਸ਼ਾਨਦਾਰ ਸੂਟ ਪਹਿਨਿਆ। ਹੁਣ ਪੂਰੀ ਤਰ੍ਹਾਂ ਟਿਚਨ ਮੇਰੇ ਤਿਰਛੀਆਂ ਲੱਤਾਂ ਵਾਲੇ ਬਾਪੂ ਜੀ ਸ਼ਹਾਦਰਾ ਸਟੇਸ਼ਨ ਦੀ ਚਹਿਲ ਪਹਿਲ ਵਿੱਚ ਹੇਠਾਂ ਉਤਰੇ ਤੇ ਇੰਤਜ਼ਾਰ ਕਰ ਰਹੀ ਆਪਣੀ ਥਿਊਕ 'ਚ ਬੈਠੇ, ਜੋ ਕਿ ਉਹਨਾਂ ਨੂੰ ਕਚਹਿਰੀ ਨੂੰ ਲੈ ਤੁਰੀ, ਜਿੱਥੇ ਉਹਨਾਂ ਨੇ ਬਾਕੀ ਦੇ ਦਿਨ ਲਈ ਜੱਜ ਹੋਣਾ ਸੀ। ਗਰਮੀਆਂ ਦੇ ਮਹੀਨਿਆਂ ਵਿੱਚ ਮੇਰੇ ਪੜਦਾਦਾ ਜੀ ਆਪਣੀ ਚਹੇਤੀ ਪਤਨੀ, ਉਹਦੀ ਮਾਂ, ਆਪਣੇ ਪੁੱਤਰ ਅਤੇ ਧੀ ਅਤੇ ਸਟਾਫ ਦੇ ਸਾਰੇ ਕਾਫਲੇ ਨਾਲ ਪਹਿਲਗਾਮ ਅਤੇ ਸ਼੍ਰੀਨਗਰ ਨੂੰ ਚੱਲ ਪੈਂਦੇ ਸੀ ਔਰ ਘਰ ਦੀ ਸੰਭਾਲ ਲਈ ਆਪਣੀਆਂ ਪਹਿਲੀਆਂ ਦੋ ਪਤਨੀਆਂ ਜਾਂ ਸਰਕਾਰਾਂ ਜੋ ਉਹਨਾਂ ਨੂੰ ਕਿਹਾ ਜਾਂਦਾ ਸੀ, ਉਹਨਾਂ ਨੂੰ ਪਿੱਛੇ ਛੱਡ ਆਉਂਦੇ ਸੀ। ਕਈ ਦਿਨਾਂ ਦਾ ਸਫ਼ਰ ਉਹ ਬੱਗੀਆਂ ਵਿੱਚ ਕਰਦੇ ਤੇ ਰਾਹ ਵਿੱਚ ਸਿਰਫ ਰਾਤਾਂ ਲਈ ਹੀ ਰੈਸਟ ਹਾਊਸਾਂ ਵਿੱਚ ਠਹਿਰਦੇ। ਮੈਦਾਨਾਂ ਦੀ ਲੂੰਦੀ ਗਰਮੀ ਤੋਂ ਬਚਦੇ ਹੋਏ ਉਹ ਸ਼੍ਰੀਨਗਰ ਦੇ ਵਿੱਚ ਕਸ਼ਮੀਰ ਦੇ ਮਹਾਰਾਜਾ ਦੀ ਮਹਿਮਾਨੀ ਵਿੱਚ ਰਹਿੰਦੇ ਹੁੰਦੇ ਸਨ। ਸੋ ਇਹਨਾਂ ਦੇ ਪੁਰਖਿਆਂ ਨੇ, ਮਾਨ ਸਾਹਿਬ ਦਿਆਂ ਨੇ 2-3 ਵਿਆਹ ਕਰਾਏ ਹੋਏ ਸਨ। ਇੱਕ ਨਾਲ ਲਵ ਮੈਰਿਜ ਹੋਈ ਸੀ, ਜਿਹਨੂੰ ਕਿ ਉਹ ਕੱਢ ਕੇ ਲੈ ਕੇ ਆਏ ਸੀ ਘੋੜੇ ਉੱਤੇ। ਤਾਂ ਹੁਣ ਦੋਸਤੋ ਇਹਨਾਂ ਦੇ ਪਿਛੋਕੜ ਬਾਰੇ ਗੱਲ ਕਰਦੇ ਹਾਂ। ਲੋਕ ਗਾਥਾ ਉਹ ਕਹਿੰਦੀ ਇਹ ਹੈ ਕਿ ਮਾਨ ਸਰਦਾਰ ਮੇਰੇ ਪਾਪਾ ਦੇ ਪੁਰਖੇ ਜੈਸਲਮੇਰ ਦੇ ਮਾਰੂਥਲਾਂ ਦੇ ਇੱਕ ਰਾਜਪੂਤ ਕਬੀਲੇ ਵਿੱਚੋਂ ਸਨ। ਉੱਤਰ ਵੱਲ ਪ੍ਰਵਾਸ ਕਰਨ ਤੋਂ ਬਾਅਦ ਉਹ ਰਾਵੀ ਦਰਿਆ ਦੇ ਕੰਢਿਆਂ ਤੇ ਪੰਜਾਬ ਦੇ ਉਪਜਾਊ ਮੈਦਾਨਾਂ 'ਚ ਵਸ ਗਏ ਤੇ ਪੀੜ੍ਹੀਆਂ ਬੱਧੀ ਜ਼ਮੀਨਾਂ ਦੇ ਵਿਸ਼ਾਲ ਖਿੱਤੇ ਇਕੱਠੇ ਕਰ ਲਏ ਤੇ ਅਖੀਰ ਇਹ ਜਗੀਰਦਾਰ ਬਣ ਗਏ। ਹਾਲਾਂਕਿ ਮੇਰੇ ਪੜਦਾਦਾ ਜੀ ਨੂੰ ਵਿਰਸੇ ਵਿੱਚ ਥੋੜ੍ਹੀ ਜਿਹੀ ਉਹ ਜ਼ਮੀਨ ਮਿਲੀ ਸੀ ਜੋ ਬੰਜਰ ਸੀਗੀ, ਪਰ ਉਹਨਾਂ ਨੇ ਸਖਤ ਮਿਹਨਤ ਕੀਤੀ ਤੇ ਅੰਗਰੇਜ਼ਾਂ ਦੀ ਮਦਦ ਨਾਲ, ਜਿਨ੍ਹਾਂ ਨੇ ਸਿਰਫ ਉਹਨਾਂ ਦੀ ਜ਼ਮੀਨ ਦੀ ਸਿੰਚਾਈ ਲਈ ਹੀ ਚਨਾਬ ਦਰਿਆ ਤੋਂ ਇੱਕ ਨਹਿਰ ਖੁਦਵਾ ਦਿੱਤੀ ਸੀ। ਇਸ ਤਰ੍ਹਾਂ ਮੇਰੇ ਪੜਦਾਦਾ ਜੀ ਨੇ ਮੇਰੇ ਦਾਦਾ ਜੀ ਨੂੰ ਕਰੀਬ 7000 ਏਕੜ ਅਤੇ 7 ਪਿੰਡਾਂ ਦੀ ਬੜੀ ਅਮੀਰ ਵਿਰਾਸਤ ਦਿੱਤੀ ਸੀ ਅਤੇ ਅੰਗਰੇਜ਼ਾਂ ਵੱਲੋਂ ਪ੍ਰਦਾਨ ਕੀਤੀਆਂ ਵੱਖ-ਵੱਖ ਮਾਣ ਅਰਥ ਉਪਾਧੀਆਂ ਵੀ ਪਿਤਾ ਤੋਂ ਪੁੱਤਰ ਨੂੰ ਆਈਆਂ।
ਲੇਪਲ ਐਚ ਗ੍ਰਿਫਨ ਅਤੇ ਚਾਰਲਸ ਫਰਾਂਸਿਸ ਮੈਸੀ ਵੱਲੋਂ Chiefs and Families of Note in the Punjab ਦੇ ਅਨੁਸਾਰ ਪੰਜਾਬ ਦੀ ਇੱਕ ਕਹਾਵਤ ਦੱਸਦੀ ਹੈ ਕਿ ਮਾਨ ਸਰਦਾਰ ਬਹਾਦਰ, ਸੋਹਣੇ ਤੇ ਸੱਚੇ ਸੁੱਚੇ ਨੇ ਅਤੇ ਬੁੱਧ ਸਿੰਘ ਨੇ ਆਪਣੇ ਘਰਾਣੇ ਦੀ ਇਹ ਸ਼ਾਖ ਕਾਇਮ ਰੱਖੀ ਤੇ ਅੰਗਰੇਜ਼ਾਂ ਪ੍ਰਤੀ ਸੱਚੇ ਰਹੇ। ਫੌਜ ਉਹਨਾਂ ਨੂੰ ਪੂਜਦੀ ਸੀ, ਜੋ ਅਖੀਰ ਤੱਕ ਉਹਨਾਂ ਦੀ ਵਫਾਦਾਰ ਰਹੀ। ਅਮਨ ਬਹਾਲ ਹੋਣ ਤੋਂ ਬਾਅਦ ਉਹਨਾਂ ਦੀਆਂ 6340 ਦੀ ਰਾਸ਼ੀ ਦੀਆਂ ਜਗੀਰਾਂ ਉਮਰ ਭਰ ਲਈ ਪੱਕੀਆਂ ਕਰ ਦਿੱਤੀਆਂ ਗਈਆਂ ਤੇ 1040 ਰੁਪਏ ਉਹਨਾਂ ਦੇ ਮਰਦ ਵਾਰਸਾਂ ਨੂੰ ਹਮੇਸ਼ਾ ਲਈ ਜਾਰੀ ਕੀਤੇ ਗਏ। ਉਹਨਾਂ ਦੇ ਪੋਤਰੇ ਹਰਨਾਮ ਸਿੰਘ, ਮੇਰੇ ਪੜਦਾਦਾ ਜੀ ਨੂੰ ਮਾਨਾਂਵਾਲਾ ਦੇ ਮਾਣ ਅਰਥ ਮੈਜਿਸਟਰੇਟ ਬਣਾ ਦਿੱਤਾ ਗਿਆ। ਬਟਵਾਰੇ ਤੋਂ ਪਹਿਲਾਂ ਦੇ ਭਾਰਤ ਵਿੱਚ ਸਾਰੇ ਸਰਦਾਰ ਐਟਕਿੰਸਨ ਕਾਲਜ ਲਾਹੌਰ 'ਚ ਪੜ੍ਹਦੇ ਸੀ ਤੇ ਸਰਦਾਰ ਹਰਨਾਮ ਸਿੰਘ ਨੂੰ ਵੀ ਅਮਲੇ, ਸਾਈਸਾਂ ਅਤੇ ਘੋੜਿਆਂ ਦੇ ਕਾਫਲੇ ਨਾਲ ਉੱਥੇ ਭੇਜਿਆ ਗਿਆ। ਉਹਨਾਂ ਨੂੰ ਸਕੂਲ ਦਾ ਅਨੁਸ਼ਾਸਿਤ ਜੀਵਨ ਪਸੰਦ ਨਾ ਆਇਆ ਤੇ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਚੀਫਸ ਕਾਲਜ ਛੱਡ ਕੇ ਆਪਣੀਆਂ ਜ਼ਮੀਨਾਂ ਤੇ ਘਰ ਬੁਣਨ ਦਾ ਫੈਸਲਾ ਕੀਤਾ, ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਲਈ ਇੱਕ ਕੱਚੀ ਗੜ੍ਹੀ ਬਣਾਈ ਤੇ ਇਹਦਾ ਨਾਂ ਆਪਣੇ ਨਾਂ ਤੇ ਰੱਖਿਆ, ਕਿਲ੍ਹਾ ਹਰਨਾਮ ਸਿੰਘ ਜਿਹੜਾ ਕਿ ਬਣਿਆ ਹੋਇਆ। ਉਹਨਾਂ ਦੀ ਯਾਦ ਵਿੱਚ ਅੱਜ ਪੰਜਾਬ 'ਚ ਸਾਡੇ ਪਿੰਡ ਨੂੰ ਕਿਲ੍ਹਾ ਸਰਦਾਰ ਹਰਨਾਮ ਸਿੰਘ ਕਿਹਾ ਜਾਂਦਾ। ਤਾਂ ਉਸ ਵੇਲੇ ਦੇ ਸਰਦਾਰਾਂ ਨੂੰ ਰਾਜ ਦੀ ਹਮਾਇਤ ਕਰਨ ਲਈ ਤੇ ਕੀਤੀਆਂ ਸੇਵਾਵਾਂ ਲਈ ਬਹੁਤ ਸਾਰੀਆਂ ਉਪਾਧੀਆਂ ਦਿੱਤੀਆਂ ਜਾਂਦੀਆਂ ਸਨ। ਸਰਦਾਰ ਬਹਾਦਰ ਅਤੇ MBE ਦੀ ਉਪਾਧੀ ਮੇਰੇ ਦਾਦਾ ਜੀ ਨੂੰ ਮਿਲੀ ਹੋਈ ਸੀ। ਮੇਰੇ ਪਾਪਾ ਤੇ ਨਾਨਾ ਨਾਨੀ ਜੀ ਸਰ ਤੇ ਲੇਡੀ ਅਰੂੜ ਸਿੰਘ ਸਨ। ਸਰ ਅਰੂੜ ਸਿੰਘ ਗੋਲਡਨ ਟੈਂਪਲ ਦੇ ਮਾਣ ਅਰਥ ਕੇਅਰ ਟੇਕਰ ਸਨ। ਹੁਣ ਇਹ ਅਰੂੜ ਸਿੰਘ ਉਹੀ ਹੈ ਜਿਹਨਾਂ ਨੇ ਕਿ ਜਨਰਲ ਡਾਇਰ ਨੂੰ ਉੱਥੇ ਸਰੋਪਾ ਦਿੱਤਾ ਸੀਗਾ। ਹੁਣ ਬਾਪੂ ਜੀ, ਮੇਰੇ ਦਾਦਾ ਜੀ ਵੀ ਐਟਕਿੰਸਨ ਕਾਲਜ 'ਚ ਪੜ੍ਹੇ ਸੀ ਤੇ ਉਹਨਾਂ ਨੇ ਲੁਭਾਉਣਾ ਰਿਵਾਜ਼ ਮੈਡਲ ਜਿੱਤਿਆ, ਸੋਨੇ ਦਾ ਠੋਸ ਮੈਡਲ ਜੋ ਕਿ ਬਿਹਤਰੀਨ ਸਰਬਪੱਖੀ ਪੇਸ਼ਕਾਰੀ ਲਈ ਦਿੱਤਾ ਜਾਂਦਾ ਸੀ। ਉਹ 1937 'ਚ ਲਾਹੌਰ ਦੇ ਵਿੱਚ ਪਹਿਲੀ ਪੰਜਾਬ ਲੈਜਿਸਲੇਟਿਵ ਅਸੈਂਬਲੀ 'ਚ ਚੁਣੇ ਗਏ ਸਨ। ਉਸ ਤੋਂ ਪਹਿਲਾਂ 1935 'ਚ ਉਹ ਅੰਗਰੇਜ਼ਾਂ ਵੱਲੋਂ ਭਰਤੀ ਲਈ ਕੈਪਟਨ ਵਜੋਂ ਇੰਡੀਆ ਰਿਜ਼ਰਵ ਆਫਿਸ ਵਿੱਚ ਨਿਯੁਕਤ ਕੀਤੇ ਗਏ ਸੀ। 1937 'ਚ ਉਹਨਾਂ ਨੇ ਮੇਜਰ ਵਜੋਂ ਅਸਤੀਫਾ ਦੇ ਕੇ ਚੋਣ ਲੜੀ ਤੇ ਅਕਾਲੀ ਉਮੀਦਵਾਰ ਬੈਰਿਸਟਰ ਅਵਤਾਰ ਸਿੰਘ ਨੂੰ ਚੋਣ ਹਰਾ ਕੇ ਉਹਨਾਂ ਨੇ ਚੋਣ ਜਿੱਤੀ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਨ ਤੇ ਇਸ ਤੋਂ ਬਿਨਾਂ ਇੱਕ ਮਾਣ ਅਰਥ ਫਸਟ ਕਲਾਸ ਮੈਜਿਸਟਰੇਟ ਦੇ ਨਾਲ ਨਾਲ ਆਪਣੀਆਂ ਜ਼ਮੀਨਾਂ ਲਈ ਸੰਭਾਲ ਵੀ ਕਰਦੇ ਸਨ। ਬਾਪੂ ਜੀ ਨੇ ਆਪਣਾ ਕਰੀਅਰ ਸਿਆਸਤ ਵਿੱਚ ਬਣਾਇਆ। ਮਗਰੋਂ ਉਹ ਦੂਜੀ ਮਹਾਂ ਜੰਗ ਲਈ ਅੰਗਰੇਜ਼ ਫੌਜ ਲਈ ਭਰਤੀ ਅਫਸਰ ਬਣੇ ਤੇ ਉਹਨਾਂ ਨੂੰ ਮਾਣ ਅਰਥ ਲੈਫਟੀਨੈਂਟ ਕਰਨਲ ਦਾ ਅਹੁਦਾ ਦਿੱਤਾ ਗਿਆ। ਉਹਨਾਂ ਦੀ ਪੂਰੀ ਉਪਾਧੀ ਸੀ ਲੈਫਟੀਨੈਂਟ ਕਰਨਲ ਸਰਦਾਰ ਬਹਾਦਰ ਜੋਗਿੰਦਰ ਸਿੰਘ ਮਾਨ MBE।
ਤਾਂ ਦੋਸਤੋ, 1947 ਚ ਆਜ਼ਾਦੀ ਤੋਂ ਬਾਅਦ ਉਹਨਾਂ ਨੂੰ ਪੁਨਰ ਵਸੇਬਾ ਬੋਰਡ ਦਾ ਪ੍ਰਧਾਨ ਬਣਾਇਆ ਗਿਆ। 1949 ਦੇ ਵਿੱਚ ਉਹ ਰੈਵਨਿਊ ਤੇ ਪੁਨਰ ਵਸੇਬਾ ਦੇ ਮੰਤਰੀ ਬਣੇ। 1952 ਚ ਉਹ ਪਟਿਆਲਾ ਤੇ ਈਸਟ ਪੰਜਾਬ ਸਟੇਟਸ ਯੂਨੀਅਨ ਪੈਪਸੂ ਤੋਂ ਅਕਾਲੀ ਵਜੋਂ ਰਾਜ ਸਭਾ 'ਚ ਸੰਸਦ ਮੈਂਬਰ ਬਣੇ ਔਰ 1967 'ਚ ਅਕਾਲੀ ਦਲ, ਯਾਨੀ ਕਿ ਮਾਸਟਰ ਤਾਰਾ ਸਿੰਘ ਵਾਲਾ ਜਿਹੜਾ, ਇਹਨਾਂ ਵੱਲੋਂ ਲੜੇ ਤੇ ਜਿੱਤੇ ਗਏ। ਪੰਜਾਬ ਅਸੈਂਬਲੀ ਦੇ ਫਿਰ ਸਪੀਕਰ ਬਣੇ ਇਹ, ਜੋ ਉਹਨਾਂ ਨੇ 1968 'ਚ ਭੰਗ ਕਰਤੀ, ਕਿਉਂਕਿ ਕਾਂਗਰਸ ਦੀ ਹਮਾਇਤ ਨਾਲ ਬਣੀ ਲਛਮਣ ਸਿੰਘ ਗਿੱਲ ਦੀ ਸਰਕਾਰ ਕੋਲ ਬਹੁ ਗਿਣਤੀ ਨਹੀਂ ਰਹੀ ਤੇ ਕੰਮ ਰੌਲੀ ਪੈ ਗਈ। ਹੁਣ ਕਹਿੰਦੀ ਮੇਰੇ ਦਾਦਾ ਜੀ ਦਾ ਵਿਆਹ ਮੇਰੀ ਦਾਦੀ ਜੀ ਨਾਲ 21 ਸਾਲ ਦੀ ਉਮਰ 'ਚ ਹੋਇਆ ਸੀ। ਉਸ ਵੇਲੇ ਮੇਰੇ ਦਾਦੀ ਜੀ 11 ਸਾਲ ਦੇ ਸਨ ਤੇ ਸਰ ਅਰੂੜ ਸਿੰਘ ਦੀ ਇਕੱਲੀ ਧੀ ਸੀ ਉਹ। ਤਾਂ ਮੇਰੇ ਦਾਦੀ ਜੀ ਅੰਮੀ ਜੀ 13 ਸਾਲ ਦੀ ਉਮਰ 'ਚ ਸੋਨੇ, ਚਾਂਦੀ, ਹੀਰਿਆਂ, ਕੱਪੜਿਆਂ ਅਤੇ ਗੁੱਡੀਆਂ ਦੀ ਬਹੁਤ ਜ਼ਿਆਦਾ ਵਰੀ ਨਾਲ ਆਪਣੇ ਸਹੁਰੇ ਘਰ ਆਏ। ਉਹ ਆਪਣੇ ਵਿਆਹ ਦੇ ਮੁੱਢਲੇ ਦਿਨਾਂ ਬਾਰੇ ਤਿੰਨ ਸੱਸਾਂ, ਪਰਦਾ ਪਾਰਟੀਆਂ ਤੇ ਕੱਚੀ ਗੜ੍ਹੀ ਸ਼ਾਹਦਰਾ 'ਚ ਆਪਣੇ ਸ਼ਹਿਰੀ ਘਰ ਤੇ ਆਪਣੀਆਂ ਸੱਸਾਂ ਨਾਲ ਖੇਡੀਆਂ ਗਈਆਂ ਗੁੱਡੀਆਂ ਦੀਆਂ ਖੇਡਾਂ ਬਾਰੇ ਕਹਾਣੀਆਂ ਸੁਣਾਇਆ ਕਰਦੇ ਸਨ। ਅੰਮੀ ਜੀ ਪੂਰੇ ਲਾਡਲੇ ਤੇ ਨਖਰੇਲੂ ਸਨ ਕਹਿੰਦੀ, ਤੇ ਸੁਖੈਨ ਜ਼ਿੰਦਗੀ ਜਿਉਂਦੇ ਸੀ। ਆਪਣੀ ਪਤਨੀ ਦੀ ਹਰੇਕ ਸਨਕ ਤੇ ਖਪਤ ਵਿੱਚ ਮਦਦ ਕਰਦੇ ਹੋਏ ਮੇਰੇ ਬਾਪੂ ਜੀ ਆਪਣੇ ਸਿਆਸੀ ਤੇ ਨਿਆਂਧੀਸ਼ੀ ਮਾਮਲਿਆਂ ਨੂੰ ਵੀ ਕਰਦੇ ਰਹਿੰਦੇ ਸੀ। ਅੰਮੀ ਜੀ ਨੇ ਸਾਨੂੰ ਦੱਸਿਆ ਕਿ ਕਿਵੇਂ ਇੱਕ ਤੋਂ ਬਾਅਦ ਇੱਕ ਵਧੀਆ ਕੱਪੜੇ ਸਿਉਣ ਲਈ ਦਰਜੀ ਹਮੇਸ਼ਾ ਘਰ ਵਿੱਚ ਹੀ ਬੈਠਾ ਰਹਿੰਦਾ ਸੀ। ਇਹ ਬੜੇ ਫਬਕੇ ਰਹਿੰਦੇ ਸਨ ਤੇ ਬਾਹਰ ਜਾਣ ਲੱਗੇ ਇੱਕੋ ਪੋਸ਼ਾਕ ਕਦੇ ਦੁਬਾਰਾ ਨਹੀਂ ਸੀ ਪਹਿਨਦੇ। ਕਈ ਵਾਰੀ ਤਾਂ ਵਿਚਾਰਾ ਦਰਜੀ ਅੰਮੀ ਜੀ ਵਾਸਤੇ ਅਗਲੇ ਦਿਨ ਪਹਿਨਣ ਲਈ ਘੱਗਰਾ ਬਣਾਉਣ ਵਾਸਤੇ ਸਾਰੀ ਸਾਰੀ ਰਾਤ ਬੈਠਾ ਰਹਿੰਦਾ ਸੀ। ਉਹਨਾਂ ਦਿਨਾਂ 'ਚ ਮੇਰੇ ਦਾਦੀ ਜੀ ਤੇ ਉਹਨਾਂ ਦੇ ਨਾਲ ਦੀਆਂ ਅਸਲੀ ਚਾਂਦੀ ਜਾਂ ਜਰੀ ਦੇ ਕੰਮ ਦੇ ਬਾਰਡਰ ਵਾਲੇ ਘੱਗਰੇ ਹੀ ਪਾਉਂਦੀਆਂ ਹੁੰਦੀਆਂ ਸੀ। ਘੱਗਰੇ ਨੂੰ ਵਜਨ ਦੇਣ ਲਈ ਤੇ ਇਹਦੀ ਢਾਲ ਵਧੀਆ ਬਣਾਉਣ ਲਈ ਕਈ ਵਾਰ ਤਾਂ ਝਾਲਰ ਵਿੱਚ ਸੋਨੇ ਦੇ ਸਿੱਕੇ ਕਹਿੰਦੇ ਵੀ ਸਿਉਂਤੇ ਜਾਂਦੇ ਸੀ। ਘਰ ਵਿੱਚ ਉਹ ਕੁਰਤਾ ਤੇ ਤੰਗ ਪਜਾਮੀਆਂ ਪਾਉਂਦੇ ਸੀ, ਪਰ ਜਦੋਂ ਉਹ ਖਰੀਦਦਾਰੀ ਕਰਨ ਜਾਂ ਕਿਸੇ ਨੂੰ ਮਿਲਣ ਜਾਂਦੇ ਸੀ ਤਾਂ ਉਹ ਭਾਰੇ ਘੱਗਰੇ ਨਾਲ ਸਿਰ ਨੂੰ ਦੁਪੱਟੇ ਨਾਲ ਢੱਕ ਕੇ ਤੇ ਉਹਦੇ ਉੱਤੋਂ ਦੀ ਚਾਦਰ ਲੈ ਕੇ ਜਾਂਦੇ ਹੁੰਦੇ ਸੀ, ਜਿਹਦੇ ਨਾਲ ਪਰਦੇ ਦੀ ਰੀਤ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਪੂਰੀ ਤਰ੍ਹਾਂ ਛੁਪੇ ਰਹਿੰਦੇ ਸੀ। ਅਸੀਂ ਕਹਿੰਦੀ ਅੰਮੀ ਜੀ ਦੀਆਂ ਕਹਾਣੀਆਂ ਅੱਖਾਂ ਪਾੜ-ਪਾੜ ਸੁਣਦੇ ਰਹਿੰਦੇ। ਇੱਦਾਂ ਲੱਗਦਾ ਸੀ ਜਿਵੇਂ ਉਹ ਪਰੀਆਂ ਦੀਆਂ ਕਹਾਣੀਆਂ ਸੁਣਾਉਂਦੀ ਹੋਣ। ਔਰ ਉਹ ਸਾਨੂੰ ਇੱਕ ਦੋ ਕਥਾ ਟੋਟਕੇ ਸੁਣਾਉਂਦੀ ਤਾਂ ਉਹਨਾਂ ਦੇ ਅਕਸਰ ਉਦਾਸ ਤੇ ਸੰਜੀਦਾ ਚਿਹਰੇ 'ਤੇ ਖੇੜਾ ਨੱਚਦਾ ਸਾਫ਼ ਦਿਖਾਈ ਦਿੰਦਾ ਸੀ ਤੇ ਫਿਰ ਉਹ ਅਚਾਨਕ ਚੁੱਪ ਹੋ ਜਾਂਦੇ ਤੇ ਅਸੀਂ ਹੋਰ ਸੁਣਾਉਣ ਲਈ ਕਹਿੰਦੇ, ਅੰਮੀ ਜੀ ਪੁਰਾਣੇ ਦਿਨਾਂ ਬਾਰੇ ਇੱਕ ਹੋਰ ਕਹਾਣੀ ਸੁਣਾ ਦਿਓ, ਬਸ ਇੱਕ ਆਖਰੀ ਹੋਰ। ਭਵਾਨੀ ਭੈਣ ਤੇ ਮੈਂ ਲਿਲਕੜੀਆਂ ਲੈਂਦੀਆਂ।
ਨਹੀਂ, ਬਸ ਹੋਰ ਨਹੀਂ। ਉਹ ਦਿਨ ਹੁਣ ਬੜੀ ਦੇਰ ਦੇ ਬੀਤ ਚੁੱਕੇ ਨੇ, ਇਹ ਤਾਂ ਹੋਰ ਹੀ ਦੁਨੀਆ ਸੀ, ਉਹ ਕਹਿੰਦੇ ਅਤੇ ਆਪਣੀਆਂ ਧੁੱਪ ਦੀਆਂ ਐਨਕਾਂ ਫੇਰ ਅੱਖਾਂ 'ਤੇ ਲਾਉਂਦੇ ਤਾਂ ਕਿ ਕੋਈ ਉਹਨਾਂ ਅੰਦਰ ਨਾ ਝਾਕ ਸਕੇ। ਇੱਕ ਤਰ੍ਹਾਂ ਨਾਲ ਉਹ ਆਪਣੇ ਬੀਤੇ ਚੰਗੇ ਜੀਵਨ 'ਤੇ ਇੱਕ ਪਰਦਾ ਜਿਹਾ ਖਿੱਚ ਦਿੰਦੇ ਸੀ। ਅੰਮੀ ਜੀ ਮੇਰੇ ਦਾਦਾ ਜੀ ਨਾਲ ਪੂਰੀ ਦੁਨੀਆ 'ਚ ਦੂਰ ਦੂਰ ਤੱਕ ਘੁੰਮੇ ਸੀ, ਪਰ ਹਾਲਾਂਕਿ ਉਹ ਲਿਖ ਅਤੇ ਪੜ੍ਹ ਸਕਦੇ ਸੀ, ਪਰ ਸਿੱਖ ਇਤਿਹਾਸ ਤੇ ਧਰਮ ਗ੍ਰੰਥਾਂ ਬਾਰੇ ਉਹਨਾਂ ਨੂੰ ਬਹੁਤ ਕੁਝ ਪਤਾ ਸੀ। ਪਰ ਉਹਨਾਂ ਨੂੰ ਸਭ ਤੋਂ ਜ਼ਿਆਦਾ ਅਫਸੋਸ ਇਸ ਗੱਲ ਦਾ ਸੀ ਕਿ ਉਹਨਾਂ ਨੂੰ ਰਸਮੀ ਸਿੱਖਿਆ ਨਹੀਂ ਮਿਲੀ। ਅੰਮੀ ਜੀ ਚੇਤੇ ਕਰਦੇ ਨੇ ਕਿ ਇੱਕ ਸੈਰ ਸਪਾਟੇ 'ਤੇ ਜਦੋਂ ਉਹ ਇੱਕ ਫਰਾਂਸੀਸੀ ਕਪਲ ਨਾਲ ਵੈਨਿਸ ਵਿੱਚ ਗੰਡੋਲਾ ਸਵਾਰੀ ਦਾ ਆਨੰਦ ਲੈ ਰਹੇ ਸੀ, ਤਾਂ ਲੇਡੀ ਨੇ ਅੰਮੀ ਜੀ ਨਾਲ ਗੱਲ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੋ ਕੁਝ ਉਹ ਸਮਝ ਸਕੇ ਸਨ ਉਹ ਇਹੀ ਸੀ, ਪਾਰਲੇਦ ਵੋਇਸ ਫਰੈਂਕੇਸ। ਜਦੋਂ ਵੀ ਉਹ ਸਾਨੂੰ ਇਹ ਨਿੱਕੀ ਜਿਹੀ ਘਟਨਾ ਸੁਣਾਉਂਦੇ ਤਾਂ ਉਹਨਾਂ ਨੂੰ ਜਿਵੇਂ ਹਾਸੇ ਦਾ ਦੌਰਾ ਹੀ ਪੈ ਜਾਂਦਾ। ਤਾਂ ਮੇਰੇ ਦਾਦਾ ਦਾਦੀ ਜੀ ਦੇ 6 ਬੱਚੇ ਸਨ, ਜਿਨ੍ਹਾਂ ਵਿੱਚੋਂ 2 ਡਿਪਥੀਰੀਆ ਨਾਲ ਮਰ ਗਏ। ਮੇਰੇ ਅੰਕਲ ਮਨਜੀਤ ਸਿੰਘ ਸਭ ਤੋਂ ਵੱਡੇ 1929 'ਚ ਜੰਮੇ ਤੇ ਉਹ ਐਟਕਿੰਸਨ ਕਾਲਜ 'ਚ ਪੜ੍ਹਨ ਦੀ ਪਰਿਵਾਰਕ ਰਵਾਇਤ 'ਤੇ ਚੱਲੇ। ਉਹ ਆਕਸਫੋਰਡ ਵਿੱਚ ਪੜ੍ਹਨ ਵਾਲੇ ਪਹਿਲੇ ਸਿੱਖ ਮੁੰਡਿਆਂ ਵਿੱਚੋਂ ਸਨ ਤੇ ਉਹ ਐਕਸੀਟਰ ਕਾਲਜ ਵਿੱਚ ਪੜ੍ਹੇ, ਜਿੱਥੇ ਉਹਨਾਂ ਦੇ ਦਰਸ਼ਨ ਦੇ ਅਧਿਆਪਕ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨਨ ਸਨ। ਜ਼ੁਲਫੀਕਾਰ ਅਲੀ ਭੁੱਟੋ ਉਹਦਾ ਜਮਾਤੀ ਸੀ। ਉਹਨਾਂ ਤੋਂ ਬਾਅਦ ਜੰਮੀਆਂ ਮੇਰੀਆਂ ਭੂਆ ਜੀਆਂ ਇੰਦਰਜੀਤ ਕੌਰ, ਦਲਜੀਤ ਕੌਰ ਲਾਹੌਰ ਵਿੱਚ ਕੁਈਨ ਮੇਰੀਜ਼ ਵਿਖੇ ਪੜ੍ਹੀਆਂ ਤੇ ਬਟਵਾਰੇ ਤੋਂ ਬਾਅਦ ਸ਼ਿਮਲਾ ਵਿੱਚ ਚੇਲਸੀਆ ਅਤੇ ਸੈਂਟ ਬੀਡਜ਼ ਵਿਖੇ। ਅੰਮੀ ਜੀ ਦੀ ਯੋਜਨਾ ਆਪਣੀਆਂ ਧੀਆਂ ਨੂੰ ਸਵਿਸ ਫਿਨਿਸ਼ਿੰਗ ਸਕੂਲ 'ਚ ਭੇਜਣ ਦੀ ਸੀ, ਪਰ 47 'ਚ ਬਟਵਾਰੇ ਤੇ ਉਹਨਾਂ ਦੀਆਂ ਜਾਇਦਾਦਾਂ ਅਤੇ ਦੌਲਤ ਦੇ ਨੁਕਸਾਨ ਨੇ ਉਹਨਾਂ ਦਾ ਸੁਪਨਾ ਤੋੜਤਾ। ਪਰ ਉਹਨਾਂ ਨੇ ਅਜੇ ਵੀ ਇਹ ਯਕੀਨੀ ਬਣਾਇਆ ਕਿ ਉਹਨਾਂ ਦੇ ਬੱਚਿਆਂ ਨੂੰ ਇਹਨਾਂ ਦਿਨਾਂ 'ਚ ਜਿੰਨੇ ਵੀ ਵੱਧ ਤੋਂ ਵੱਧ ਸੰਭਵ ਹੋਵੇ ਬਿਹਤਰ ਪੜ੍ਹਾਈ ਮਿਲੇ, ਤਾਂ ਕਿ ਉਹ ਯਕੀਨੀ ਬਣ ਸਕੇ ਕਿ ਉਹਨਾਂ ਨੂੰ ਸਿੱਖਿਆ ਦੀ ਉਹ ਘਾਟ ਕਦੀ ਮਹਿਸੂਸ ਨਾ ਹੋਵੇ ਜੋ ਖੁਦ ਉਹਨਾਂ ਨੂੰ ਹੋਈ ਸੀ। ਤਾਂ ਹੁਣ ਬਾਪੂ ਜੀ ਤੇ ਅੰਮੀ ਜੀ ਦੇ ਬੱਚਿਆਂ ਵਿੱਚੋਂ ਸਭ ਤੋਂ ਛੋਟੇ ਪਾਪਾ ਜੀ ਦਾ ਜਨਮ ਸ਼ਿਮਲੇ 'ਚ, ਯਾਨੀ ਕਿ ਸਿਮਰਨਜੀਤ ਸਿੰਘ ਮਾਨ ਦਾ, ਉਹਨਾਂ ਦੇ ਘਰ ਬੋਹੇਮੀਆ ਵਿਖੇ 20 ਮਈ 1945 ਨੂੰ ਹੋਇਆ, ਜੋ ਕਿ ਮੇਰੇ ਨਾਨਕਿਆਂ ਦੇ ਸਮਰ ਹੋਮ ਦੇ ਨੇੜੇ ਆ। ਇਸ ਵੇਲੇ ਤੱਕ ਬਟਵਾਰੇ ਦੀ ਗੜਬੜ ਮਹਿਸੂਸ ਹੋਣੀ ਸ਼ੁਰੂ ਹੋ ਗਈ ਸੀ ਤੇ ਅੰਗਰੇਜ਼ ਸਰਕਾਰ ਦੀ ਗਰਮੀਆਂ ਦੀ ਰਾਜਧਾਨੀ ਸ਼ਿਮਲਾ ਇਹਦਾ ਕੇਂਦਰ ਹੋਣ ਕਰਕੇ ਇੱਥੇ ਸਾਰੀ ਖਬਰ ਮਿਲਦੀ ਰਹਿੰਦੀ ਸੀ। ਕੋਈ ਵੀ ਨਹੀਂ ਮੰਨਦਾ ਸੀ ਕਿ ਪੰਜਾਬ ਦਾ ਅਸਲੋਂ ਹੀ ਬਟਵਾਰਾ ਹੋ ਜਾਣਾ। ਮੇਰੇ ਦਾਦਾ ਜੀ ਜੋ ਸਿਆਸਤ ਵਿੱਚ ਸਰਗਰਮੀ ਨਾਲ ਸ਼ਾਮਲ ਸਨ, ਇਹਨਾਂ ਨੇ ਹੋਰ ਬਹੁਤ ਸਾਰੇ ਪੜ੍ਹੇ ਲਿਖੇ ਤੇ ਪ੍ਰਭਾਵਸ਼ਾਲੀ ਸਿੱਖਾਂ ਸਮੇਤ ਮਹਿਸੂਸ ਕੀਤਾ ਕਿ ਜੇਕਰ ਹਿੰਦੂਆਂ ਤੇ ਮੁਸਲਮਾਨਾਂ ਨੂੰ ਆਪਣੇ ਖੁਦ ਦੇ ਦੇਸ਼ ਮਿਲ ਸਕਦੇ ਤਾਂ ਸਿੱਖਾਂ ਨੂੰ ਕਿਉਂ ਨਹੀਂ।
ਤਾਂ ਪਿੱਛਲ ਝਾਤ ਮਾਰਦੇ ਹੋਏ ਵੱਖਰੇ ਰਾਜ ਦੇ ਵਿਚਾਰ ਦੇ ਬੀਜ ਮੇਰੇ ਪਾਪਾ ਦੇ ਮਨ ਵਿੱਚ ਛੋਟੀ ਉਮਰ ਦੇ ਵਿੱਚ ਬੀਜੇ ਗਏ ਸਨ ਤੇ ਇਹਨਾਂ ਨੂੰ ਉਹਨਾਂ ਦੀ ਮਾਤਾ, ਇੱਕ ਪੱਕੀ ਸਿੱਖ ਤੇ ਉਹਨਾਂ ਲਈ ਇੱਕ ਵੱਡੀ ਪ੍ਰੇਰਕ ਸ਼ਕਤੀ ਨੇ ਪਾਲਿਆ। ਹੁਣ ਬਟਵਾਰੇ ਦੇ ਸੰਤਾਪ ਦੌਰਾਨ ਉਹ ਕਹਿੰਦੀ ਕਿ ਮੇਰਾ ਪਰਿਵਾਰ ਗਰਮੀਆਂ ਲਈ ਪਹਿਲਾਂ ਹੀ ਸ਼ਿਮਲੇ ਵਿੱਚ ਸੀ। ਹਾਲਾਂਕਿ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹਨਾਂ ਦੇ ਪਰਿਵਾਰ ਦੇ ਫੌਰੀ ਨੇੜੇ ਵਾਲਿਆਂ ਵਿੱਚੋਂ ਕਿਸੇ ਨੂੰ ਕੁਝ ਨਹੀਂ ਹੋਇਆ, ਪਰ ਉਹਨਾਂ ਦਾ ਇਹ ਨੁਕਸਾਨ ਜ਼ਰੂਰ ਹੋਇਆ ਕਿ ਉਹਨਾਂ ਦੀਆਂ ਜ਼ਮੀਨਾਂ, ਘਰ, ਜੋ ਕੁਝ ਉਹਨਾਂ ਕੋਲ ਸੀ, ਉਹ ਪਿੱਛੇ ਪਾਕਿਸਤਾਨ ਵਿੱਚ ਹੀ ਰਹਿ ਗਿਆ। ਉਹ ਆਪਣੀ ਦੌਲਤ, ਧਰਤੀ ਤੇ ਸਮਾਜਿਕ ਰੁਤਬੇ ਦੇ ਰੂਪ ਵਿੱਚ ਕੀ ਕੁਝ ਗਵਾ ਚੁੱਕੇ ਸਨ, ਇਸ ਅਹਿਸਾਸ ਨਾਲ ਜਦੋਂ ਉਹਨਾਂ ਦਾ ਸਾਹਮਣਾ ਸੱਚਾਈ ਨਾਲ ਹੋਇਆ ਤਾਂ ਉਹਨਾਂ ਦਾ ਬਟਵਾਰੇ ਦੇ ਵਿਚਾਰ ਬਾਰੇ ਭਰਮ ਵੱਧੋ ਵੱਧ ਟੁੱਟਦਾ ਗਿਆ, ਖਾਸ ਕਰਕੇ ਉਸ ਕਰਕੇ ਕਿ ਜੋ ਦੁੱਖ ਸਿੱਖਾਂ ਨੇ ਝੱਲੇ ਸੀ ਤੇ ਜੋ ਨੁਕਸਾਨ ਖੁਦ ਉਹਨਾਂ ਨੂੰ ਸਹਿਣੇ ਪਏ ਸਨ। ਹੁਣ ਕਹਿੰਦੇ ਮੇਰੇ ਪਾਪਾ ਇੱਕ ਮੁਸਲਮਾਨ ਸੇਵਕ ਹੁਸੈਨ, ਜੋ ਉਹਨਾਂ ਦਾ ਖੇਡਾਂ ਦਾ ਸਾਥੀ ਸੀ ਤੇ ਗਰਮੀਆਂ 'ਚ ਉਹਦੇ ਪਰਿਵਾਰ ਨਾਲ ਸ਼ਿਮਲੇ ਆਇਆ ਹੋਇਆ ਸੀ, ਉਹਦੇ ਬਾਰੇ ਚੇਤੇ ਕਰਦੇ। ਬਟਵਾਰੇ ਵੇਲੇ ਹੁਸੈਨ ਸ਼ਿਮਲੇ ਵਿੱਚ ਮੇਰੇ ਪਰਿਵਾਰ ਨਾਲ ਹੀ ਕਹਿ ਲਈਏ ਵੀ ਭਾਰਤੀ ਪਾਸੇ ਰਹਿ ਗਿਆ ਸੀ। ਇੱਧਰ ਹੁਸੈਨ ਦੀ ਜ਼ਿੰਦਗੀ ਖਤਰੇ ਵਿੱਚ ਨਾ ਪੈ ਜਾਵੇ, ਇਸ ਕਰਕੇ ਮੇਰੇ ਦਾਦੀ ਜੀ ਨੇ ਚੁਸਤੀ ਨਾਲ ਉਹਦਾ ਹਿੰਦੂ ਨਾਂ ਰੱਖਤਾ। ਪਰ ਮੇਰੇ ਪਾਪਾ ਪੂਰੀ ਤਰ੍ਹਾਂ ਖਤਰੇ ਬਾਰੇ ਨਾ ਭਾਂਪਦੇ ਹੋਏ ਹੁਸੈਨ ਨੂੰ ਹਿੰਦੂ ਨਾਂ ਨਾਲ ਬੁਲਾਉਣਾ ਕਦੀ ਚੇਤੇ ਨਾ ਰੱਖ ਸਕੇ, ਜਿਹਦੇ ਕਰਕੇ ਅੰਮੀ ਜੀ ਨੇ ਹੁਸੈਨ ਦੇ ਜੀਵਨ ਅਤੇ ਸੁਰੱਖਿਆ ਪ੍ਰਤੀ ਡਰ ਨਾਲ ਉਹਨਾਂ ਨੂੰ ਬੁਰੀ ਤਰ੍ਹਾਂ ਝਾੜਿਆ ਸੀ। ਮਗਰੋਂ ਹੁਸੈਨ ਨੂੰ ਆਪਣੀ ਰਾਖੀ ਵਿੱਚ ਅੰਮ੍ਰਿਤਸਰ ਨੇੜੇ ਬਾਘਾ ਸਰਹੱਦ 'ਤੇ ਪਹੁੰਚਾਇਆ ਗਿਆ, ਜਿਸ ਤੋਂ ਪਾਪਾ ਨੂੰ ਬੜਾ ਦੁੱਖ ਹੋਇਆ ਸੀ, ਤਾਂ ਕਿ ਉਹਨੂੰ ਨਵੇਂ ਬਣੇ ਪਾਕਿਸਤਾਨ ਵਿੱਚ ਉਹਦੇ ਆਪਣੇ ਪਰਿਵਾਰ ਨਾਲ ਮਿਲਾਇਆ ਜਾ ਸਕੇ। ਤਾਂ ਹੁਣ ਸਿਮਰਨਜੀਤ ਸਿੰਘ ਮਾਨ ਨੂੰ ਬਟਵਾਰੇ ਤੋਂ ਬਾਅਦ ਉਹ ਕਹਿੰਦੀ ਮੇਰੇ ਦਾਦਾ ਜੀ ਨੂੰ ਉਹਨਾਂ ਦੀ ਪਾਕਿਸਤਾਨ 'ਚ ਰਹੀ ਆਪਣੀ ਜ਼ਮੀਨ ਦੇ ਬਦਲੇ ਵਿੱਚ ਅੱਜ ਦੇ ਹਰਿਆਣੇ ਵਿੱਚ ਕੈਥਲ ਦੇ ਨੇੜੇ ਵਜ਼ੀਰ ਖੇੜਾ ਨਾਂ ਦੇ ਪਿੰਡ ਅਲਾਟ ਕੀਤਾ ਗਿਆ। ਜਿਸ ਮੁਸਲਮਾਨ ਜ਼ਿਮੀਂਦਾਰ ਦਾ ਇਹ ਪਿੰਡ ਸੀ, ਉਹਨੂੰ ਪਾਕਿਸਤਾਨ ਜਾਣਾ ਪੈ ਗਿਆ ਸੀ, ਉਵੇਂ ਹੀ ਜਿਵੇਂ ਮੇਰੇ ਦਾਦਕਿਆਂ ਨੂੰ ਆਪਣਾ ਸਭ ਕੁਝ ਸਮੇਤ ਜ਼ਮੀਨਾਂ ਦੇ ਨਵੀਂ ਬਣੀ ਸਰਹੱਦ ਦੇ ਪਾਰ ਛੱਡ ਕੇ ਆਉਣਾ ਪਿਆ ਸੀ। ਜ਼ਮੀਨ ਸਮੇਤ ਜੋ ਘਰ ਮੇਰੇ ਦਾਦਕਿਆਂ ਨੂੰ ਮਿਲਿਆ, ਉਹ ਇਹਦੇ ਆਦੀ ਨਹੀਂ ਸਨ, ਪਰ ਉਹਨਾਂ ਨੇ ਫੇਰ ਕਦੇ ਪਿੱਛੇ ਨਾ ਝਾਕਿਆ। ਉਹਨਾਂ ਨੇ ਆਪਣੇ ਉਸ ਆਰਾਮ ਤੋਂ ਬਿਨਾਂ ਜੋ ਉਹਨਾਂ ਦੇ ਦੈਨਿਕ ਜੀਵਨਾਂ ਦਾ ਹਿੱਸਾ ਸੀਗਾ, ਬਹੁਤ ਬਦਲੇ ਹੋਏ ਜੀਵਨ ਦੇ ਅਮਲ ਵਿੱਚ ਰਚਣਾ ਸ਼ੁਰੂ ਕਰਤਾ। ਜੋ ਹਵੇਲੀ ਉਹਨਾਂ ਨੂੰ ਮਿਲੀ, ਉਹਦਾ ਫਰਸ਼ ਕੱਚਾ ਸੀ ਤੇ ਹਰ ਹਫ਼ਤੇ ਗੋਹੇ ਨਾਲ ਫੇਰ ਲਿਪਣਾ ਪੈਂਦਾ ਸੀ। ਇੱਕ ਦਿਨ ਜਦੋਂ ਇੱਕ ਮਜ਼ਦੂਰ ਤੂੜੀ ਦੇ ਢੇਰ ਵਿੱਚੋਂ ਡੰਗਰਾਂ ਲਈ ਚਾਰਾ ਲਿਆ ਰਿਹਾ ਸੀ ਤਾਂ ਉਹਦੀ ਤੰਗਲੀ ਕਿਸੇ ਚੀਜ਼ ਨਾਲ ਟਕਰਾਈ ਤੇ ਉੱਚਾ ਖੜਾਕਾ ਹੋਇਆ। ਉਹਨੇ ਹੋਰ ਡੂੰਘਾ ਟੋਆ ਪੁੱਟਿਆ ਤੇ ਦੇਖਿਆ ਕਿ ਇੱਕ ਸਟੂਡੀ ਬੇਕਰ ਕਾਰ ਤੂੜੀ ਹੇਠਾਂ ਦੱਬੀ ਹੋਈ ਸੀ, ਸ਼ਾਇਦ ਉਸੇ ਮੁਸਲਮਾਨ ਵੱਲੋਂ ਜੋ ਉੱਥੇ ਰਹਿੰਦਾ ਸੀ ਤੇ ਉਹਨੂੰ ਭੱਜਣਾ ਪਿਆ ਸੀ। ਉਹਨਾਂ ਨੇ ਇਹ ਕਾਰ ਜ਼ਰੂਰ ਲੁਟੇਰਿਆਂ ਤੋਂ ਬਚਾਉਣ ਲਈ ਉੱਥੇ ਦੱਬੀ ਹੋਣੀ ਤੇ ਆਸ ਕੀਤੀ ਹੋਣੀ ਕਿ ਉਹ ਛੇਤੀ ਹੀ ਮੁੜ ਆਉਣਗੇ। ਕੋਈ ਨਹੀਂ ਜਾਣਦਾ ਕਿ ਉਸ ਪਰਿਵਾਰ ਦਾ ਕੀ ਬਣਿਆ ਜਿਹਨੂੰ ਉੱਥੋਂ ਸਰਹੱਦ ਪਾਰ ਜਾਣਾ ਪਿਆ ਸੀ। ਪਰ ਇਹ ਨਵੀਂ ਨਕੋਰ ਸਟੂਡੀ ਬੇਕਰ ਇਹ ਕੁਝ ਮੀਲ ਹੀ ਚੱਲੀ ਹੋਈ ਸੀ, ਥੋੜ੍ਹੀ ਚੱਲੀ ਹੋਈ ਸੀ ਬਿਲਕੁਲ, ਤੇ ਪਰਿਵਾਰ ਦੀ ਇੱਕ ਬਹੁਤ ਕੀਮਤੀ ਲੱਭਤ ਬਣ ਗਈ ਸੀ ਤੇ ਇਹਨੇ ਉਹਨਾਂ ਮਾੜੇ ਦਿਨਾਂ ਵਿੱਚ ਜ਼ਰੂਰ ਕੋਈ ਧਰਵਾਹ ਦਿੱਤੀ ਹੋਵੇਗੀ। ਅਖੀਰ ਵਿੱਚ ਉਹ ਕਹਿੰਦੀ ਕਿ ਬਾਪੂ ਜੀ ਨੇ ਆਪਣੇ ਨਜ਼ਦੀਕੀ ਦੋਸਤ ਮਹਾਰਾਜਾ ਯਾਦਵਿੰਦਰਾ ਸਿੰਘ ਦੇ ਸੱਦੇ ਤੇ ਪਟਿਆਲਾ ਦੀ ਰਜਵਾੜਾ ਰਿਆਸਤ ਵਿੱਚ ਸਰਹੰਦ ਵਿਖੇ ਆਪਣੀ ਰਿਹਾਇਸ਼ ਲੈ ਆਂਦੀ ਤੇ ਆਪਣੀ ਜ਼ਮੀਨ ਵਿੱਚ ਆਪਣਾ ਘਰ ਪਾ ਲਿਆ। ਤਾਂ ਇਹ ਸੀ ਦੋਸਤੋ ਸਿਮਰਨਜੀਤ ਸਿੰਘ ਮਾਨ ਦਾ ਪਿਛੋਕੜ ਤੇ ਇਹ ਪਾਕਿਸਤਾਨ ਤੋਂ ਕਿੱਦਾਂ ਆਏ, ਕਿੱਦਾਂ ਇਹਨਾਂ ਨੂੰ ਜ਼ਮੀਨਾਂ ਮਿਲੀਆਂ, ਅੰਗਰੇਜ਼ਾਂ ਦੀ ਨੌਕਰੀ ਦੇ ਬਦਲੇ ਜਗੀਰਾਂ ਮਿਲੀਆਂ ਤੇ ਇੱਧਰ ਕਿਵੇਂ ਅਲਾਟ ਹੋਈਆਂ ਹਰਿਆਣੇ ਦੇ ਵਿੱਚ ਤੇ ਫੇਰ ਇਹ ਇੱਥੇ ਕਿਵੇਂ ਆਏ। ਸਾਰੀ ਕਹਾਣੀ ਆਸ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ ਔਰ ਇਹ ਅਸਲੀਅਤ ਹੈ, ਬਿਲਕੁਲ ਸੱਚੀ ਹੈ, ਜੋ ਕਿ ਉਹਨਾਂ ਦੀ ਬੇਟੀ ਪਵਿੱਤਰ ਕੌਰ ਨੇ ਲਿਖੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਦਿਓ ਆਗਿਆ, ਸਤਿ ਸ਼੍ਰੀ ਅਕਾਲ।